ਮਿੱਤਰੋ ਨਾ ਬਾਈ ਜਗਧੀਰ ਕੋਲੋਂ ਅੱਜ ਇੱਕ ਆਪਾਂ ਵੀਡੀਓ ਬਣਾਈ ਆ। ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਖੜੀਆਂ ਮੱਝਾਂ ਹੀ ਦਿਖਾਊਂਗਾ। ਇਹ ਤੁਸੀਂ ਨਿਗਾਹ ਮਾਰ ਲਓ, ਗੱਲਬਾਤ ਛੋਟੇ ਪੱਧਰ ਤੇ ਹੀ ਰਹੂਗੀ। ਇਹ ਦੇਖ ਲਓ, ਇੱਕ ਛੇ ਮਹੀਨਿਆਂ ਦੀ ਗੱਭਣ ਆ ਗਈ। ਇੱਕ ਤਾਂ ਮੱਝ ਇਹ ਦੇ ਦੂੰਗਾ ਬਾਈ ਕਹਿੰਦਾ, ਤੇ ਇੱਕ ਇਹਦਾ ਮਹੀਨਾ ਪਿਆ ਆ ਗੋਲ ਮਟੋਲ ਜੀ ਦਾ। ਅੱਖ ਇਹਦੀ ਵੀ ਮਣਕਣੀ ਆ ਪੂਰੀ, ਤੇ ਚੈੱਕ ਕਰ ਲਓ, ਗ੍ਰੇਡਡ ਦੇ ਵਿੱਚ ਆ ਗਈ ਨੀਲੀ ਰਾਵੀ। ਤੇ ਇੱਕ ਆ ਗਈ ਆਹ, ਇਹਦੇ ਦਿਨ ਪਏ ਆ ਘੱਟੋ ਘੱਟ ਚਾਰ ਪੰਜ। ਬਾਈ ਕਹਿੰਦਾ ਦੇਵਾਂਗੇ ਆਪਾਂ ਇਹ ਵੀ। ਤੇ ਇਹ ਇਹਦਾ ਦੁੱਧ ਜਿਹੜਾ ਹੈਗਾ ਜਗਧੀਰ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਕੇ ਚੱਲਿਓ, ਪਰ ਆਪਾਂ ਦੁੱਧ ਚਵਾ ਕੇ ਦੇਣਾ, ਐਸੇ ਲੋਟ ਮੱਝ ਨਹੀਂ ਦੇਣੀ। ਆਪਣੇ ਨਾਲ ਸੌਦੇਬਾਜ਼ੀ ਜਿਹੜੀ ਹੋਊਗੀ ਜਗਧੀਰ ਬਾਈ, ਫਿਰ ਉਹ ਚਵਾਉਣ ਤੇ ਹੀ ਹੈ ਨਾ?
ਹਾਂਜੀ ਹਾਂਜੀ, ਚਬਾਉਣ ਤੇ।
ਅ, ਜਗਧੀਰ ਦਾ ਪਿੰਡ ਆ ਗਿਆ ਕਲੇਰੀ, ਜ਼ਿਲ੍ਹਾ ਮਾਨਸਾ, ਹਨਾ?
ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਅੱਛਾ ਜਗਧੀਰ, ਜਿਵੇਂ ਆਪਾਂ ਗੱਲਬਾਤ ਕਰਨ ਲੱਗੇ ਵੀ ਸ਼ੌਂਕ ਬੜਾ ਤੈਨੂੰ।
ਹਾਂਜੀ ਹਾਂਜੀ।
ਠੀਕ ਹੈ, ਮੱਝਾਂ ਵੀ ਦੇਖ ਲੈ ਤੇਰੇ ਕੋਲੇ ਚੰਗੀਆਂ, ਜਿਵੇਂ ਆਹ ਆ ਗਈ ਹੈ ਨਾ ਚੰਗੇ ਦੁੱਧ ਵਾਲੀ।
ਹਾਂਜੀ, ਹਾਂਜੀ।
ਸ਼ੌਂਕ ਰੱਖਦਾ।
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਇਸ ਕੰਮ ਦੇ ਵਿੱਚ ਨਾਲ ਜੁੜੇ ਹੋਏ ਨੂੰ?
ਜੁੜੇ ਹੋਣ ਤਾਂ ਬਾਈ ਬਚਪਨ ਤੋਂ ਹੀ ਆ, ਪਹਿਲਾਂ ਤੋਂ ਹੀ ਵੀ, ਜਾਣੀ ਕਿ ਨਾਲ ਆ ਜਿਹੜੀ ਤੋਕੜ ਗੱਬਣਾ ਲੈਣ ਲੱਗ ਗਏ, ਇਹਨਾਂ ਨੂੰ ਹੋ ਗਏ ਚਾਰ ਸਾਲ ਆਪਾਂ ਨੂੰ।
ਠੀਕ ਹੈ।
ਥੋੜਾ ਥੋੜਾ ਵਪਾਰ ਦਾ ਕੰਮ, ਵਪਾਰ ਦਾ ਵੀ ਤਾਂ ਬਾਈ ਜੀ ਕੋਈ ਗੁੱਸਾ ਵੀ ਨਾ ਕਰੇ ਦਲਾਲ ਭੈਣ ਭਾਈ, ਹੁੰਦੇ ਤਾਂ ਆਪਣੇ ਹੀ ਨੇ। ਗੱਲ ਵੀ ਜਦੋਂ ਮੈਨੂੰ ਤਾਂ ਗੁੱਸਾ ਜਿਹਾ ਆਇਆ ਜਦੋਂ ਕਹਿੰਦੇ ਨੇ ਵੀ ਪੰਜ ਹਜ਼ਾਰ ਸਾਡਾ ਰੱਖ ਲੈ ਬਾਈ। ਯਾਰ ਗਾਹਾਂ ਵਾਲੇ ਬੰਦੇ ਦੇ ਨਾਲ ਆਏ ਹੋ, ਕੋਈ ਰੱਬ ਦੇ ਲੱਗਦੀ ਗੱਲ ਕਰੋ, ਇੱਕ ਦਿਨ ਮਰਨਾ ਵੀ ਹੈ। ਉੱਥੇ ਥੋੜਾ ਜਿਹਾ ਲਾ ਤਾਂ ਕਰਕੇ ਮੈਂ ਮੱਝਾਂ ਵੀ ਜਿੰਨੇ ਦਿੱਤੀਆਂ ਉਹਨੂੰ ਕਿੱਲਾ ਦੱਸ ਕੇ, ਘਰ ਦੱਸ ਕੇ ਪਿਛਲਾ ਤਾਂ ਦਿੰਨਾ ਵੀ ਬਈ ਮੈਨੂੰ ਨਾ ਪੁੱਛੋ, ਅਗਲੇ ਨੂੰ ਪੁੱਛੋ ਜਿੱਥੋਂ ਆਈ ਹੈ। ਬਾਕੀ ਜਿਹੜੇ ਵੀਡੀਓ ਤੇ ਆਪਾਂ ਦਿੰਨੇ ਆ, ਜਿੱਥੋਂ ਲਿਆਂਦੀ ਆ ਉਹ ਵੀ ਦੇਖੂਗਾ।
ਠੀਕ ਹੈ।
ਹੁਣ ਆ ਮੱਝ ਆ, ਦੇਖੂਗਾ ਉਹ ਵੀ ਅਗਲਾ ਵੀ ਵੀ ਹਾਂ ਸਾਥੋਂ ਲੈ ਕੇ ਗਿਆ ਤੇ ਇੰਨਾ ਚਿਰ ਪਾਲੀ ਹੈ, ਤੂੰ ਹੀ ਕਹੀ ਜਾਂਦੇ ਨੇ।
ਸਹੀ ਗੱਲ ਹੈ। ਲਓ ਵੀ ਇਹ ਬਾਈ ਜਗਧੀਰ ਸੀ, ਜੇ ਗੱਲਾਂ ਸੁਣਨੀਆਂ ਬਾਈ ਦੀ ਫੁੱਲ ਵੀਡੀਓ ਦੇਖਿਓ। ਇਹਨੂੰ ਇੰਸਟਾਗ੍ਰਾਮ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਫੋਲੋ ਜ਼ਰੂਰ ਕਰ ਲਓ ਭਰਾ ਮੇਰੇ। ਧੰਨਵਾਦ ਸਾਰੇ ਭਰਾਵਾਂ ਦਾ। ਚੰਗਾ ਬਾਈ ਜਗਧੀਰ।
ਸਤਿ ਸ਼੍ਰੀ ਅਕਾਲ ਬਾਈ।